ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਬਾਈ ਜੀ ਬਣ ਰਹੀ ਆ, ਜਿਸ ਦੇ ਵਿੱਚ ਬਹੁਤ ਵਧੀਆ, ਬਹੁਤ ਚੰਗੀ ਬਾਈ ਜੀ ਫਾਰਮ ਵਾਲੀ ਤੁਹਾਨੂੰ ਵੈੜ ਵਿਖਾਉਣ ਲੱਗੇ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਣੀ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ, ਤੇ ਕੀ ਡਿਟੇਲ ਆ ਜੀ ਇਹਦੀ ਵੈੜ ਦੀ ਫਿਰ?
ਇਹ ਵੀਰੇ ਦੂਜਾ ਸੂਆ ਸੂਈ ਆ ਵੈੜ।
ਹਾਂਜੀ।
ਫਾਰਮ ਦੀ ਵੈੜ ਆ ਵੀਰੇ।
ਹਾਂਜੀ।
ਤੇ ਦੁੱਧ ਵੀਰੇ ਦਿੱਤਾ ਹੋਇਆ ਇਹਦਾ 32-33 ਕਿਲੋ ਦੁੱਧ ਦਿੱਤਾ ਹੋਇਆ ਪਹਿਲੇ ਸੂਏ।
ਠੀਕ ਆ ਬਾਈ ਜੀ।
ਹਾਂ।
ਤੇ ਕੀ ਦਿੱਤਾ ਬਾਈ ਜੀ ਇਹਨੇ?
ਇਹਦੇ ਮਗਰ ਵੀਰੇ ਬੱਚਾ ਵੀਰੇ, ਬੱਚਾ।
ਠੀਕ ਆ, ਬੱਚਾ ਦਿੱਤਾ।
ਹਾਂ।
ਵੈੜ ਨੂੰ ਤਿਆਰੀ ਤੂਰੀ ਬਹੁਤ ਚੰਗੀ ਹੈ ਨਾ ਬਾਈ, ਦੁੱਧ ਪਾਊਗੀ ਵਾਕਈ।
ਹਾਂ, ਬਹੁਤ ਚੰਗੀ ਵੀਰੇ ਤਿਆਰੀ ਆ ਵੀਰੇ। ਹਾਂ, ਦੁੱਧ ਵੀਰੇ ਜਿਹੜਾ ਸੇਵਾ ਵਾਲਾ ਬੰਦਾ ਹੋਇਆ ਤਾਂ 40 ਕਿਲੋ ਦੇ ਨੇੜੇ ਵੈੜ ਜਾ ਵੜੂਗੀ।
ਐਤੀ ਵੱਧ ਪਾਊਗਾ ਉਹਨਾਂ ਦਾ ਪਾਊ ਪਾਊ? ਹਾਂਜੀ।
ਬਾਕੀ ਵੀਰੇ ਅਸੀਂ ਸਮਝਣ ਵਾਲਾ 30 ਕਿਲੋ ਚੋਲੇ, 40 ਕਿਲੋ ਚੋਲੇ।
ਹੱਕ ਵੀ ਹੈਗਾ। ਠੀਕ ਹੈ।
ਬਾਕੀ ਏਡੀ ਵੈੜ ਨੂੰ ਦੁੱਧ ਵੀਰੇ ਨਾਰਮਲ ਹੀ ਆ 40।
ਵੱਡੀ ਫੁੱਲ ਆ ਹਨਾ।
ਹਾਂ।
ਤੇ ਦੰਦੀ ਕਿਵੇਂ ਆ ਬਾਈ?
ਦੰਦਾਂ ਦੀ 6 ਦੰਦ ਆ।
6 ਦੰਦ ਆ ਬਾਈ ਜੀ।
ਹਾਂ, ਕੰਨਾਂ ਵਾਲੀ ਲਗਾ ਵੀ ਬਰੋਬਰ ਕਰ।
ਠੀਕ ਆ ਬਾਈ ਜੀ, ਜਵਾਨੀ ਵਾਲੀ ਵੈੜ ਪੂਰੀ ਵੱਡੀ ਆ ਤੇ ਬਾਈ ਦੇ ਮੋਢੇ ਤੇ ਆਉਂਦੀ ਆ। ਤੇ ਤੋਰ ਚਾਲ ਚੈੱਕ ਕਰਾ ਦਈਏ ਦੀ ਹਨਾ।
ਹਾਂਜੀ,
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ।
ਉਧਰ
ਵੈੜ ਬਹੁਤ ਚੰਗੀ ਆ ਬਾਈ ਜੀ, ਕਿਸੇ ਵੀਰ ਨੇ ਦੁੱਧ ਤੇ ਲਾਉਣੀ ਹੋਵੇ ਤੇ ਵੈੜ ਫੁੱਲ ਵੱਡੀ, ਫੁੱਲ ਚੰਗੀ ਫਾਰਮ ਵਾਲੀ ਵੈੜ ਆ ਬਾਈ ਜੀ। ਵਾਕਈ ਬਾਈਆਂ ਦਾ 32-33 ਲੀਟਰ ਦਾ ਪਹਿਲਾਂ ਨੇ ਪਾਇਆ ਤੇ ਹੱਕ ਵੀ ਬਾਈ ਜੀ ਹੈਗਾ, ਐਤਕੀ 40 ਲੀਟਰ ਨੂੰ ਹੱਕ ਹੈਗਾ ਵੈੜ ਦਾ ਪਹੁੰਚਣ ਦਾ। ਪੂਰੀ ਚੰਗੀ ਵੈੜ ਆ, ਸੋਹਣੀ ਸੁਨੱਖੀ ਆ, ਤੋਰਾ ਤਾਰਾ ਬਹੁਤ ਚੰਗਾ ਬਾਈ ਜੀ, ਲੇਵਾ ਪੂਰਾ ਤਿਆਰੀ ਆ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ ਬਾਈ ਜੀ, ਭਲਵਾਨਾਂ ਨੂੰ ਤੁਰਦੀ ਆ ਸੁੱਖ ਨਾਲ। ਲੈ ਚਲੋ ਜੀ, ਚਾਰੇ ਥਣ ਬਾਈ ਜੀ, ਕੱਲਾ ਕੱਲਾ ਥਣ ਆ, ਪੀੜ੍ਹੀ ਦੇ ਪਾਵਿਆਂ ਨੂੰ ਨੇੜ ਤੋਂ ਥਣ ਲੇਵਾ ਚੈੱਕ ਕਰਾਉਣੇ ਆ। ਮੋਟੀਆਂ ਮੋਟੀਆਂ ਨਾੜਾਂ ਦੇ ਨਾਲ ਬਾਈ ਜੀ ਲੇਵਾ ਗੁੰਦਿਆ ਪਿਆ। ਲਓ ਜੀ, ਜੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਐ ਬਾਈ ਜੀ ਨਿੱਕੀ ਨਾ ਸਮਝੋ, ਵੈੜ ਫੁੱਲ ਵੱਡੀ ਆ।
ਵੈੜ ਪੂਰੀ ਵੱਡੀ ਆ ਵੀਰੇ, ਪੂਰੀ, ਜਿਹੜਾ ਬੰਦਾ ਛੋਟੀ ਮੋਟੀ ਨਾ ਵੈੜ ਮੰਨੇ ਬਾਈ।
ਹਾਂਜੀ ਹਾਂਜੀ ਹਾਂਜੀ, ਛੋਟੀ ਨਾ ਮੰਨਿਓ, ਜਿੱਡੀ ਵੀਡੀਓ ਦੇ ਵਿੱਚ ਦੀਂਦੀ ਆ ਏਡੂ ਹੀ ਆ ਬਾਈ ਜੀ।
ਹਾਂ, ਬਾਕੀ ਐਡਾ ਦਾ ਸਟਰਕਚਰ ਹੈ, ਇੱਕ ਵੈੜ ਨੂੰ ਲੱਗਦਾ ਨਹੀਂ ਵੀਰੇ। ਹਾਂ,
ਤੇ ਥਣ ਲੇਵਾ ਦਾ ਬਾਈ ਜੀ ਰਿਕਾਰਡ ਤੋੜੇ ਹੋਏ ਆ ਕਰਮ ਵਾਲੀ ਦੇ, ਪੂਰਾ ਚੰਗਾ। ਬਾਈ ਨੇ ਵਾਕਈ ਜਿਵੇਂ ਦੱਸਿਆ ਹੱਕ ਹੈਗਾ। ਤੇ ਮੁੱਲ ਬਾਈ ਜੀ ਇਹ ਕਿੰਨੇ ਦੇ ਦਾਂਗੇ?
ਮੁੱਲ ਵੀਰੇ ਜੇ ਤਾਂ ਕਿਤੇ ਹੋਰ ਵੀਰੇ ਠੰਡ ਠੁੰਡ ਦੀ ਹੁੰਦੀ ਵੈੜ ਤਾਂ 2 ਲੱਖ ਦੀ ਸੀਗੀ।
ਹਾਂਜੀ, ਸੀਗੀ ਬਾਈ ਜੀ।
ਹਾਂ, ਪਰ ਆਪਾਂ ਉਹ ਮੁੱਲ ਨਹੀਂ ਕਰਨਾ ਹੈਗਾ, ਆਪਾਂ 1.10 ਚੋਂ ਮਾਣ ਤਾਣ ਕਰ ਦਿਆਂਗੇ, 100 ਕਿਲੋਮੀਟਰ ਤੱਕ ਪਹੁੰਚ ਕਰ ਦਿਆਂਗੇ 1.10 ਚ।
ਹਾਂਜੀ, ਠੀਕ ਆ ਬਾਈ ਜੀ, ਠੀਕ ਆ ਬਾਈ। ਲਓ ਬਾਈ, ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਆ।
ਹਾਂ,
ਆਮ ਵਪਾਰੀ ਬੰਦੇ ਨੇ ਵੀ ਮੁੱਲ ਇਹ ਕਰਿਆ ਤੇ ਘਰਾਂ ਦੇ ਵਿੱਚੋਂ ਵੀ ਆਮ ਗਾਂ ਦਾ ਮੁੱਲ ਸੁਣਦੇ ਆ, ਐਡੀ ਗਾਂ ਦਾ 1.5 ਤੋਂ ਘੱਟ ਤਾਂ ਕਰਦਾ ਹੀ ਨਹੀਂ ਕੋਈ ਜੀ।
ਇਹੀ ਵੀਰੇ ਘਰੇ ਹੁੰਦੀ ਵੀਰੇ 2 ਲੱਖ ਮੁੱਲ ਦੀ ਵੀਰੇ। ਹਾਂ, ਬਾਕੀ ਵੀਰੇ ਵੈੜ ਤੇ ਹੱਥ ਦੀ ਘੜੀ ਵੀਰੇ ਕੋਈ ਹੱਥ ਧਰਾ ਨਹੀਂ ਵੈੜ ਦੇ।
ਹਾਂਜੀ, ਲਓ ਬਾਈ ਜੀ। ਹਾਂਜੀ, ਤੇ ਮਾਲ ਬਾਈ ਜੀ ਕੋਲੇ ਹੋਰ ਵੀ ਹੈਗਾ ਬਾਈ ਜੀ।
ਹਾਂ, ਗਾਈਆਂ ਦਾ ਵੀਰੇ 6-7 ਖੜੀਆਂ ਵੀ ਹੋਰ ਖੜੀਆਂ।
ਹਾਂ, 6-7 ਗਾਈਆਂ ਆ ਤੁਹਾਨੂੰ ਵੀਡੀਓ ਦੇ ਵਿੱਚ ਦੇਖ ਦਿਆਂਗਾ।
ਹਾਂ,
ਜੇ ਕਿਸੇ ਵੀਰ ਨੂੰ ਹੋਰ ਵੈੜ ਦੀ ਚਾਹਵਾਨ ਪਸੰਦ ਹੋਵੇ ਤਾਂ ਬਾਈ ਜੀ ਨਾਲ ਕਨੈਕਟ ਕਰ ਸਕਦਾ।
ਆ ਵੀ ਵੈੜ ਗੱਭਣ ਆ ਜੇ ਲੈਂਦੀ ਹਫਤਾ ਸਾਰਾ।
ਵੈੜ ਆ ਵੀ ਗੱਭਣ ਆ ਬਾਈ ਜੀ, ਪੂਰੀ ਚੰਗੀ ਆ, ਹਫਤਾ ਲੈ ਜੂਗੀ।
ਹਾਂ, ਹਫਤਾ ਸਾਰਾ ਲੈਂਦੀ ਆ ਵੈੜ, ਇਹ ਵੀ ਪੂਰੀ ਵੱਡੀ ਆ ਵੈੜ।
ਥਣ ਲੇਵਾ ਇਹਨੂੰ ਵੀ ਪੂਰਾ ਚੰਗਾ ਲੱਗਿਆ, ਵੱਡੀ ਵੈੜ ਇਹ ਆ ਬਾਈ ਜੀ, ਇਹ ਵੀ ਗੱਭਣ ਆ ਬਾਈ ਜੀ।
ਆ ਵੀ ਗੱਭਣ ਵੈੜ, ਇਹਦੇ ਵੀ ਹਜੇ ਪਏ ਹਫਤਾ 8 ਦਿਨ।
ਠੀਕ ਆ ਜੀ।
ਹਾਂ, ਆ ਵੀ ਗੱਬਣਾ ਵੈੜ।
ਤੇ ਆ ਵੀ ਗੱਬਣਾ ਬਾਈ ਜੀ।
ਇਹਦੇ ਵੀ ਪਏ ਆ 8-9 ਦਿਨ ਵੈੜ।
ਠੀਕ ਆ ਬਾਈ ਜੀ।
ਹਾਂ।
ਤਿਆਰੀ ਕਰਮ ਵਾਲਿਆਂ ਦੇ ਲੇਵੇ ਲੂਵੇ ਸੁੱਖ ਨਾਲ ਪੂਰੇ ਸਾਫ ਪੂਰੇ ਚੰਗੇ ਲੱਗੇ ਆ।
ਆ ਵੀ ਸੂਈ ਵੀ ਆ।
ਉਹ ਬਾਈ ਜੀ ਸੂਈ ਸਵਾਈ ਵੈੜ ਆ ਗਈ।
ਹਾਂ।
ਪੰਜਵਾਂ ਨੰਬਰ।
ਇਹ ਕੱਲ ਦੀ ਸੂਈ ਆ, ਵੱਛੀ ਮਗਰ ਦੇ।
ਕੱਲ ਸੂਈ ਆ ਬਾਈ ਜੀ, ਇਹਦੇ ਮਗਰ ਵੱਛੀ ਆ, ਖਾਲੀ ਕਰੀ ਵੀ ਆਉਂਦਾ ਜਮਾ ਇਹ
ਹਾਂ। ਹਾਂ, ਖਾਲੀ ਕਰੀ ਹੋਈ, ਜਾਇਜ਼ ਮੁੱਲ ਹੀ ਇਹਦਾ ਬਾਈ, 60,000 ਦੀ ਦੇ ਦਾਂਗੇ।
60,000 ਜੀ।
ਹਾਂ, ਵੱਛੀ ਮਗਰ ਤੇ ਬਹੁਤ ਚੰਗੀ ਸੀ ਦੀ ਆ।
ਠੀਕ ਆ, ਕਿੰਨਾ ਦੁੱਧ ਪਾ ਦੂ ਇਹ ਫਿਰ?
ਦੁੱਧ ਨਾਰਮਲੀ 18-19 ਕਿਲੋ।
ਠੀਕ ਆ ਬਾਈ, ਚੰਗੀ ਆ ਬਾਈ, ਮੁੱਲ ਵੀ ਜਾਇਜ਼ ਆ।
ਹਾਂ ਹਾਂ।
ਤੇ ਇਹ ਬਾਈ ਜੀ ਛੇਵਾਂ ਨੰਬਰ 40,000 ਦੀ।
ਇਹ ਦੇ ਦਾਂਗੇ 40,000 ਦੀ, ਵੱਛੀ ਇਹਦੇ ਮਗਰ ਆ, ਹਾਂ।
ਇਹਦੇ ਮਗਰ ਵੀ ਵੱਛੀ ਆ, ਇਹਦੇ ਮਗਰ ਜਰਸੀ ਆ ਨਾ।
ਇਹਦੇ ਮਗਰ ਵੱਛੀ, ਇਹਦੇ ਮਗਰ ਜਰਸੀ ਵੱਛੀ ਆ।
ਠੀਕ ਆ, ਵੱਛੀ ਜਰਸੀ ਆ ਬਾਈ ਜੀ। ਆਪ ਵੈੜ ਐਚਐਫ ਕ੍ਰਾਸ ਵੱਡੀ ਵੈੜ ਆ ਤੇ ਮੁੱਲ ਵੀ ਬਾਈ ਜੀ ਨੇ ਕੁਛ ਨਹੀਂ ਕਰਿਆ।
ਹਾਂ, ਆਹ ਡੱਬੀ ਵੱਛੀ ਉਹਦੀ ਮਗਰ।
ਤੇ ਦੂਜੀ ਮਗਰ ਡੱਬੀ ਵੱਛੀ ਆ ਐਚਐਫ ਪਿਓਰ। ਤੇ ਆ ਬਾਈ ਇਹ ਜਿਹਦੀ ਸੀਗੀ ਚੌਥਾ ਨੰਬਰ, ਇਹ ਕਿੰਨੇ ਦੇ ਦਾਂਗੇ ਫਿਰ?
ਚੌਥਾ ਨੰਬਰ ਇਹ।
ਹਾਂ,
ਇਹ ਕੱਚੀ ਆ ਬਾਈ ਜੀ, ਮੁੱਲ ਇਹਦੇ 80,000 ਦੀ ਦੇ ਦਾਂਗੇ ਵੀ।
ਠੀਕ ਆ।
ਹਾਂ, 80 80,000 ਦੀ ਜਿਹੜੀ ਮਰਜ਼ੀ ਲੈ ਜਾ ਵੀਰੇ ਯਾਰ।
ਤੇ ਤੀਜਾ 80-80 ਹਜ਼ਾਰ ਦੀ ਇਹਨਾਂ ਚੋਂ ਜਿਹੜੀ ਮਰਜ਼ੀ, ਇੱਕ 10 ਕੱਲੀ ਪਹਿਲੇ ਨੰਬਰ ਵਾਲੀ ਵੱਡੀ ਵੈੜ ਦਾ।
ਹਾਂ, ਗੱਬਣਾ 80 80,000 ਦੀਆਂ ਦੇ ਦਾਂਗੇ। ਹਾਂ ਹਾਂ।
ਚਲੋ ਬਾਈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ ਫਿਰ।
8847601402।
ਠੀਕ ਆ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਵਧੀਆ ਲੱਗਿਆ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।